कोई नहीं कोई नहीं, अरे लोट है, उठो भैया उठो, कोई बात नहीं, कोई बात नहीं।
कुत्ते ने बांट लिया जी जवाब को।
कौन सा आपका गांव कौन सा है?
गांव से पिंड साधुएरी है जी।
साधुड़ी रहते हो?
हाँ जी।
क्या बात क्या हुई?
ये रहते हैं कि टिंगी में जी।
क्या बात क्या हुई है?
कुछ बात नहीं होते, खेत से आ रहे थे वो जवाक, रास्ते में उसको कुत्ते ने बांट लिया जी।
कितने साल का बच्चा था?
नौ साल के बच्चे थे जी।
तो मतलब अब क्या स्थिति कैसी है बच्चे की?
स्थिति तो बस गड़बड़ है जी।
नहीं, कुत्ते वहाँ के आवारा फिरते हैं?
आवारे फिरते हैं जी।
आपको कैसे पता चला भी कुत्ते ने? आपने देखा मौके पर?
मौके पर किस लोग किस लोगों ने देखा है, लोग कुछ हटाया भी है, कुछ लोग ने हटाया है जी वहाँ पे। हम लोग
आवारा कुत्ते कि, कितने कुत्ते थे वहाँ आवारा?
चौदह पंद्रह कुत्ते थे जी।
मतलब वो भी ऐसे और भी कोई केस आया है ऐसे पहले भी कोई?
इससे पहले तो हम केस नहीं बता सकते हैं कि मैं परदेसी आदमी हूँ। हाँ।
बच्चा क्या हालत क्या है, मतलब कि बच्चा कैसे है?
नहीं नहीं रहा जी।
डेथ होगी बच्चे की?
डेथ हो गई जी।
उसके मतलब जैसे भी सारे शरीर को नोच लिया?
नोच लिया है जी, हर एक जगह जगह तो नोच लिया है।
ਤੁਹਾਡਾ ਕੀ ਗੱਲਬਾਤ ਕੀ ਪੂਰਾ ਮਾਮਲਾ?
ਸਾਡਾ ਪਿੰਡ ਸਾਧੋ ਹਿੜੀ ਹੈ ਜੀ। ਇਹ ਮੇਰਾ ਨੌਕਰ ਹੈ ਜੀ, ਇਹਦੇ ਬੱਚਾ ਉੱਥੇ ਆਲੂ ਚੁਗਦੇ ਤੇ ਉਹਨੂੰ ਕੁੱਤੇ ਨੇ ਕੱਟ ਲਿਆ। ਪੰਦਰਾਂ ਸੋਲਾਂ ਕੁੱਤੇ ਘੁੰਮਦੇ ਰਹਿੰਦੇ ਨੇ, ਉਹਨਾਂ ਨੇ ਜਵਾਕ ਕੱਟ ਲਿਆ, ਉਹਦਾ ਨੋਚ ਕੇ ਖਾ ਗਏ।
ਕਿੰਨੇ ਸਾਲ ਦਾ ਬੱਚਾ ਸੀਗਾ?
ਨੌ ਸਾਲ ਦਾ ਬੱਚਾ ਜੀ।
ਇਹ ਕਦੋਂ ਦੀ ਹੁਣ ਦੀ ਘਟਨਾ?
ਇਹ ਬਸ ਇੱਕ ਘੰਟਾ ਪਹਿਲੇ ਦੀ ਹੈ।
ਕਿੰਨੇ ਕ ਮਤਲਬ ਜਿਵੇਂ ਕੁੱਤੇ ਇੱਕ ਲੱਖ ਬੱਚੇ ਨੂੰ ਪੈ ਗਏ?
ਹਾਂ ਜੀ, ਪੰਦਰਾਂ ਕੁੱਤੇ ਨੇ ਸਾਰੇ ਹੀ ਪੈ ਗਏ, ਉਹ ਚਾਰ ਪੰਜ ਡਾਂਗਾ ਵੀ ਟੁੱਟ ਗਈਆਂ ਛਡਾਉਂਦਿਆਂ ਦੀਆਂ। ਹਾਂ, ਸਾਰਾ ਸਾਰਾ ਉਹਦਾ ਸਿਰ ਸੁਰ ਸਾਰਾ ਖਾ ਲਿਆ, ਲੱਕ ਲੁੱਕ ਸਾਰਾ ਖਾ ਲਿਆ।
ਬੱਚੇ ਦਾ ਮਤਲਬ ਸਾਰਾ ਨੋਚ ਬੱਚੇ ਦੀ ਮੌਤ ਹੋ ਗਈ?
ਬੱਚੇ ਦੀ ਮੌਤ ਮਾਰ ਦਿੱਤੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਦਾਂ ਦੇ?
ਪ੍ਰਸ਼ਾਸਨ ਸਾਹਮਣੇ ਕੁੱਤਿਆਂ ਪ੍ਰਸ਼ਾਸਨ ਕੁੱਤਿਆਂ ਨੂੰ ਸਾਹਮਣੇ ਜੀ, ਇਹਨਾਂ ਦਾ ਕੋਈ ਇਲਾਜ ਕਰੇ, ਇਹਨਾਂ ਨੂੰ ਬੱਚੇ ਨੂੰ ਗਰੀਬ ਬੰਦੇ ਦੇ ਮੁਆਵਜ਼ਾ ਮਿਲਣਾ ਚਾਹੀਦਾ।
ਇਹਦਾ ਜਵਾਕ ਇਹਨਾਂ ਦਾ ਵਾਕਿਆ ਜੀ, ਅੱਜ ਉਹਦਾ ਗਊ ਸੈਸ ਸਰਕਾਰ ਫਲਾਣਾ ਰਜਿਸਟਰੀ ਕਰਾਉਣੇ ਤਾਂ ਜੇ ਅਸੀਂ ਮਾੜਾ ਜਿਹਾ ਬਿੱਲ ਭਰਨ ਜਾਂਦੇ ਹਾਂ ਤਾਂ ਗਊ ਸੈਸ ਉਹ ਆ ਫਿਰਦੇ ਨੇ, ਇਹਨਾਂ ਨੂੰ ਸਾਂਭਣਾ ਹਰ ਇੱਕ ਚੀਜ਼। ਇਹ ਗੱਲ ਆ ਜੀ ਕੋਈ, ਇਹ ਸਰਕਾਰ ਦਾ ਫਰਜ਼ ਬਣਦਾ ਹੈ। ਇਹ ਸਰਕਾਰ ਥੋੜਾ ਵਿੱਚ ਸਰਕਾਰ ਪੈਸਾ ਇਕੱਠਾ ਕਰਨ ਨੂੰ ਜਾਂਦੀ ਹੈ। ਹੁਣ ਗਰੀਬ ਬੰਦੇ ਦਾ ਜਵਾਕ ਅੱਜ ਤੁਰ ਗਿਆ ਤੇ ਉੱਥੇ ਫਿਰਦੇ ਨੇ, ਮਾੜਾ ਮੋਟਾ ਤਾਂ ਸਰਕਾਰ ਨੂੰ ਚਾਹੀਦਾ ਨਾ। ਹੋਰ ਕਿਹਦੀ ਜ਼ਿੰਮੇਵਾਰੀ ਹੈ?
ਜੀ? ਤੁਸੀਂ ਬੈਨ ਬੈਨ ਜਵਾਨਾਂ ਨੂੰ ਮਾਰਦੇ ਹੋ।
ਕੁੱਤੇ ਦੇ ਡਾਂਗ ਮਾਰੋ ਤਾਂ ਪੁਲਿਸ ਆ ਜਾਂਦੇ ਆ ਫਟਾਫਟ ਫੜਨ ਵੀ ਫਲਾਣੇ ਦੇ ਕੁੱਤੇ ਦੇ ਡਾਂਗ ਮਾਰੀ।
ਮੁਸ਼ਕਲ ਨਾਲ ਛੜਾਇਆ ਉੱਥੋਂ।
ਹੋਰ ਜੀ ਪੰਜ ਬੰਦੇ ਨੇ ਜੇ ਤਾਂ ਫਿਰ ਉਹ ਤਾਂ ਖਤਮ ਹੋ ਗਿਆ ਸੀ, ਜਾਨ ਨੂੰ ਤਾਂ ਜਾਨ ਨੂੰ ਛਡਾਇਆ ਜੀ।
ਪੂਰਾ ਹੋ ਗਿਆ ਜੀ ਉੱਥੇ।
ਕੁੱਤੇ ਅਵਾਰਾ ਸੀ? ਅਵਾਰਾ ਕੁੱਤੇ ਜੀ, ਕਰੰਗਾਵਾੜੀ ਦੇ ਫਿਰਦੇ ਨੇ ਨਾ ਉਹ।
ਪੰਦਰਾਂ ਪੰਦਰਾਂ ਵੀਹ ਵੀਹ ਕੁੱਤੇ ਘੁੰਮ ਡੇਰੀ ਡਾਰੀਆਂ ਬਣਾਈ ਫਿਰਦੇ ਨੇ, ਰਾਤ ਨੂੰ ਖੇਤ ਨਹੀਂ ਜਾ ਸਕਦੇ ਜੀ। ਤਾਂ ਕਿਸੇ ਦਾ ਬਲਦ ਖਾ ਕੇ, ਕਿਸੇ ਦਾ ਬੱਚਾ ਖਾ ਕੇ, ਕਿਸੇ ਦਾ ਡੰਗਰ। ਪਹਿਲਾਂ ਸਾਡਾ ਡੰਗ- ਬਲਦ ਖਾ ਗਏ।
ਪਹਿਲਾਂ ਵੀ ਬਲਦ?
ਹਾਂ, ਬਲਦ ਖਾ ਗਏ ਜੀ।
ਹੁਣ ਅਸੀਂ ਐਂ ਥੋੜਾ ਜਿਹਾ ਘੰਟਾ ਛੱਡ ਕੇ ਡੰਗਰ ਨੂੰ ਪਰਾਂ ਵਗ ਜਾਂਗੇ, ਖੇਤ ਮੇ ਹਰਾ ਵੱਢਦੇ ਆ ਤਾਂ ਕੋਲ ਬੈਠਣਾ ਪੈਂਦਾ।
ਪੂਰਾ ਮਾਮਲਾ ਇਹ ਹੈ ਕਿ ਅਸੀਂ ਪਿੰਡ ਡੂੰਗੀ ਤੋਂ ਆਏ ਹਾਂ, ਡੂੰਗੀ ਕਰਕੇ ਕੋਈ ਪਿੰਡ ਹੈ। ਸਾਢੇ ਕੁ ਤਿੰਨ ਵਜੇ ਆਏ ਸੀਗੇ। ਸਾਡੇ ਕੋਲ ਤਾਂ ਦੇਖੋ ਬਰੋਡ ਡੈਡ ਹੀ ਆਏ ਸੀ ਪੇਸ਼ੈਂਟ, ਜਿਹੜੇ ਉਹਨਾਂ ਦੇ ਅਟੈਂਡੈਂਟ ਸਾਨੂੰ ਹਿਸਟਰੀ ਦਿੱਤੀ ਸੀਗੀ ਵੀ ਕੁੱਤੇ ਨੇ ਕਾਫੀ ਵੱਢਿਆ ਹੋਇਆ ਹੈ। ਜਦੋਂ ਅਸੀਂ ਬੋਡੀ ਚੈੱਕ ਕੀਤੀ ਹੈ ਤਾਂ ਕਾਫੀ ਮਤਲਬ ਮੋਟੀਲੇਟਿਡ ਸੀ ਬੋਡੀ, ਖਾਈ ਹੋਈ ਸੀ ਕਾਫੀ। ਤਾਂ ਬਰੋਡ ਡੈਡ ਹੀ ਆਇਆ ਸੀਗਾ। ਹੁਣ ਅਸੀਂ ਸ਼ਿਫਟ ਕਰਤਾ ਮੋਰਚਰੀ 'ਚ। ਹੁਣ ਅਸੀਂ ਆਫਟਰ ਪੋਸਟਮਾਰਟਮ ਹੀ ਬੋਡੀ ਨੂੰ ਇੱਕ ਵਾਰ ਦੇਖਾਂਗੇ ਵੀ ਕੀ ਐਕਚੁਅਲ 'ਚ ਪ੍ਰੋਬਲਮ ਕੀ ਹੈ, ਵੀ ਕਿਉਂ ਵੀ ਐਕਚੁਅਲ 'ਚ ਡੋਗ ਬਾਈਟ ਹੀ ਸੀ ਜਾਂ ਕੁਛ ਹੋਰ ਸੀਗਾ। ਜਦੋਂ ਕਨਫਰਮ ਹੋ ਜਾਏਗਾ, ਫਿਰ ਅਸੀਂ ਬੋਡੀ ਹੈਂਡ ਓਵਰ ਕਰ ਦਾਂਗੇ ਆਫਟਰ ਪੋਸਟਮਾਰਟਮ। ਪੀ ਆਈ ਅਸੀਂ ਭੇਜ ਦਿੱਤੀ ਹੈ ਪੀ ਐਸ ਸਦਰ ਥਾਣਾ ਦੇ ਐਸ ਐਚ ਓ ਨੂੰ, ਉਹ ਚਲੀ ਗਈ ਹੈ ਸਾਡੇ ਵੱਲੋਂ। ਸਾਡੇ ਵੱਲੋਂ ਸਾਰੀ ਕਾਰਵਾਈ ਡਨ ਹੈ, ਬਸ ਹੁਣ ਪੋਸਟਮਾਰਟਮ ਦੀ ਵੇਟ ਹੈ।
ਜੀ ਸਰ, ਮੁੱਢਲੀ ਜਾਂਚ ਕੀ ਪਤਾ ਲੱਗਦਾ ਵੀ ਕਿਵੇਂ ਡੋ- ਡੋਗਿਆਂ ਨੇ ਨਸ਼ੇ ਨੋਚਿਆ ਪਿਆ ਥਾਂ ਥਾਂ ਤੇ ਕਿਸ ਤਰ੍ਹਾਂ?
ਹਾਂਜੀ ਹਾਂਜੀ ਨੋਚਿਆ ਹੋਇਆ, ਕਾਫੀ ਸੱਟਾਂ ਨੇ ਸਰੀਰ 'ਤੇ, ਕਾਫੀ ਖਾਇਆ ਵੀ ਹੋਇਆ ਬੱਚਾ।